ਇੰਨੇ ਮਹਿੰਗਾ ਉਹਦੇ ਤੇ ਖਰਚਾ ਕਰਕੇ ਅੱਜ ਉਹਨਾਂ ਨੂੰ ਫਸਲ ਆਪਣੀ ਆਪਣੇ ਹੱਥੀਂ ਜਿਹੜੀ ਉਹ ਫਸਲ ਆ ਵਾਹੁਣੀ ਪੈ ਰਹੀ ਆ। ਅਸੀਂ ਪਿੰਡ ਮੱਠੀ ਦੇ ਵਿੱਚ ਖੜੇ ਆ। ਤੁਸੀਂ ਦੇਖੋ ਕਿਵੇਂ ਕਿਸਾਨ ਰੋਂਦੇ ਨਹੀਂ ਝੱਲੇ ਜਾ ਰਹੇ ਔਰ ਕਿਵੇਂ ਕਿਸਾਨ ਅੱਜ ਆਪਣੇ ਘਰਾਂ ਤੋਂ ਆਪਣੇ ਟਰੈਕਟਰ ਜਿਹੜੇ ਨਾ ਫਸਲ ਵਾਹ ਕੇ ਤਿਆਰ ਕਰਕੇ ਪਹਿਲਾਂ ਬੀਜੀ, ਉਹੀ ਫਸਲ ਨੂੰ ਅੱਜ ਆਪਣੇ ਹੱਥੀਂ ਵਾਹ ਰਹੇ ਨੇ। ਕਿੱਡਾ ਕੁ ਜਿਗਰਾ ਔਰ ਕਿੰਨਾ ਕੁ ਔਖਾ ਕੰਮ ਹੈ ਇਹ ਇਹ ਕਿਸਾਨਾਂ ਲਈ। ਮੈਂ ਸਮਝਦਾ ਤੁਹਾਨੂੰ ਦਿਖਾਉਣਾ ਚਾਹੁੰਦਾ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਲੁਧਿਆਣੇ ਤੋਂ ਆਹ ਬਿੱਲ ਨੇ ਮੇਰੇ ਕੋਲ, ਜਿਨ੍ਹਾਂ ਦੇ ਉੱਤੇ ਇਹਨਾਂ ਨੇ ਪੀ ਆਰ ਇੱਕ ਸੌ ਇਕੱਤੀ ਔਰ ਇੱਕ ਸੌ ਬੱਤੀ ਦਾ ਜਿਹੜਾ ਬੀਜ ਲੈ ਕੇ ਇਹ ਪਨੀਰੀ ਬੀਜ ਕੇ ਤਿਆਰ ਕਰਕੇ ਇੱਥੇ ਆਪਣੀ ਝੋਨਾ ਲਾਇਆ ਔਰ ਝੋਨੇ ਦੀ ਫਸਲ ਅੱਜ ਜਦੋਂ ਤਕਰੀਬਨ ਡੇਢ ਡੇਢ ਮਹੀਨੇ ਦੀ ਹੋ ਗਈ ਤਾਂ ਤੁਸੀਂ ਉਸ ਜਿਹੜਾ ਬੌਨੇ ਬੂਟਿਆਂ ਦੀ ਜਿਹੜੀ ਬਿਮਾਰੀ ਹੈ ਇੱਥੇ ਪਈ ਔਰ ਜਿਹਦੇ ਨਾਲ ਕਿਸੇ ਦਾ ਚਾਰ ਕਿੱਲੇ ਚਾਰ ਕਿੱਲੇ ਕਿਸਾਨ ਅੱਜ ਵਾਹੁਣ ਲੱਗਿਆ, ਇਹਨਾਂ ਦੇ ਅੱਠ ਕਿੱਲੇ ਔਰ ਇਹਨਾਂ ਦਾ ਢਾਈ ਕਿੱਲੇ। ਇਹ ਇਹਨਾਂ ਦੇ ਇਹ ਕੀ ਨਾਂ ਤੁਹਾਡਾ? ਤੇਗਵੀਰ ਸਿੰਘ। ਇਹਨਾਂ ਦੇ ਢਾਈ ਕਿੱਲੇ ਠੇਕੇ ਤੇ ਢਾਈ ਕਿੱਲੇ ਜਿਹੜੇ ਖਰਾਬ ਹੋ ਗਏ। ਸੋ ਦੇਖੋ ਤੁਸੀਂ ਵੀ ਜਿਹੜੀ ਇਹ ਅੱਜ ਸਾਰੇ ਡਿਪਾਰਟਮੈਂਟਾਂ ਕੋ ਘੁੰਮ ਲਏ, ਐਗਰੀਕਲਚਰ ਡਿਪਾਰਟਮੈਂਟ ਕੋ ਜਾਏ, ਕੇਵੀਕੇ ਵਾਲਿਆਂ ਕੋ ਜਾਏ, ਸਾਰਿਆਂ ਕੋ ਜਾਏ।
ਸੈਂਟਰ ਤੱਕ ਦੀਆਂ ਟੀਮਾਂ ਆ ਗਈਆਂ ਜੀ ਕੇਵੀਕੇ ਵਾਲੇ।
ਉਰੇ ਆ ਕੇ ਦੱਸੋ ਤੁਸੀਂ, ਅਸੀਂ ਇਹਨਾਂ ਤੋਂ ਪੁੱਛਦੇ ਆ ਵੀ ਤੁਸੀਂ ਅਸਲੀਅਤ ਦੱਸੋ ਵੀ ਹੈ ਕੀ ਹੈ ਗੱਲ ਇਹ।
ਇਹ ਅਸੀਂ ਜੀ ਇਕੱਤੀ, ਇੱਕ ਸੌ ਇਕੱਤੀ ਤੇ ਇੱਕ ਸੌ ਬੱਤੀ ਬੀਜ ਯੂਨੀਵਰਸਿਟੀ ਚੋਂ ਅਸੀਂ ਲਾਈਨਾਂ 'ਚ ਲੱਗ ਕੇ ਲਿਆ ਜੀ।
ਹਾਂਜੀ।
ਤੇ ਜਦੋਂ ਕਿ ਕਹਿੰਦੇ ਵੀ ਇਹਦਾ ਆਪਾਂ ਸ਼ਾਰਟ ਵੈਰਾਈਟੀਆਂ ਚਾਹੀਏ, ਆਪਾਂ ਪੀਲੀ ਪੂਸ਼ਾ ਪੂਸ਼ਾ ਸਭ ਵੈਰਾਈਟੀਆਂ ਛੱਡ ਦਈਏ, ਆਪਾਂ ਇੱਕ ਸੌ ਇਕੱਤੀ ਇਹਨਾਂ ਨੇ ਬਹੁਤ ਪ੍ਰਮੋਟ ਕਰਿਆ ਬੀਜ ਤੇ ਨਵਾਂ ਕੱਢਿਆ ਇੱਕ ਸੌ ਬੱਤੀ। ਅਸੀਂ ਬਹੁਤ ਜ਼ਿਆਦੀਆਂ ਲੰਬੀਆਂ ਲਾਈਨਾਂ ਸੀ, ਅਸੀਂ ਉੱਥੇ ਲੱਗ ਕੇ ਬੀਜ ਲਏ ਜੀ। ਇਹ ਸਾਨੂੰ ਸਰਕਾਰ ਦੀ ਨੀਅਤ, ਗੰਦੀਆਂ ਨੀਤਾਂ ਦਾ ਪਤਾ ਹੀ ਨਹੀਂ ਸੀ ਵੀ ਉਹਨਾਂ ਨੇ ਬੀਜਾਂ 'ਚ ਪਤਾ ਨਹੀਂ ਕੀ ਵਾਇਰਸ ਕਰਿਆ, ਕੀ ਕਰਿਆ। ਅਸੀਂ ਹੁਣ ਜਿਹੜੀਆਂ ਥੈਲੀਆਂ ਘਰ ਦੀਆਂ ਬੀਜੀਆਂ ਨੇ ਜੀ, ਉਹ ਇੱਕ ਸੌ ਇਕੱਤੀ ਬੀਜ ਪਿਛਲੇ ਸਾਲ ਦਾ ਰੱਖਿਆ ਹੋਇਆ, ਉਹ ਜਮਾਂ ਠੀਕ ਹੈ ਜੀ। ਆ ਚਾਰ ਕਿੱਲੇ ਬੀਜ ਅਸੀਂ ਇੱਕ ਸੌ ਇਕੱਤੀ ਬੀਜ ਦੇ ਲਾਈਨਾਂ 'ਚ ਲੱਗ ਕੇ ਲਿਆ ਬੀਜ, ਉਹ ਸਾਰੇ ਦਾ ਸਾਰਾ ਖਰਾਬ ਹੋ ਗਿਆ। ਆ ਦੇਖੋ ਜੀ ਪਿੱਛੇ ਨੂੰ ਸਾਰਾ ਬਾਹਰ, ਉਹ ਉੱਪਰ ਦੋ ਕਿੱਲੇ ਉਹ ਵੀ ਵਾਹੁਣੇ ਨੇ ਜੀ, ਦੋ ਕਿੱਲੇ ਆ ਬਾਅਦ ਜੀ, ਦੋ ਕਿੱਲੇ ਉਹ ਵਾਹੁਣੇ ਨੇ।
ਉਹ ਜਿਹੜਾ ਨਾਲ ਖੜੀ ਆ, ਬਾਉਣੇ ਨੇ ਸਾਰੇ ਜੀ।
ਉਦੋਂ ਉੱਪਰ ਦੋ ਕਿੱਲਿਆਂ 'ਚ ਸਾਡਾ ਘਰ ਦਾ ਬੀਜ ਲੱਗਿਆ ਹੋਇਆ, ਉਹਦੇ 'ਚ ਇੱਕ ਵੀ ਬੂਟੇ ਨੂੰ ਪ੍ਰੋਬਲਮ ਨਹੀਂ ਹੈ। ਜਦੋਂ ਕਿ ਇੱਕ ਕਿਆਰੀ 'ਚ ਬੀਜ ਲੱਗਿਆ ਹੋਇਆ, ਇੱਕ ਕਿਆਰੀ 'ਚ ਪਨੀਰੀ ਬੀਜੀ ਹੋਈ ਹੈ, ਸਾਰੇ ਦੀ ਸਾਰੀ ਉਹ ਠੀਕ ਹੈ, ਉਹਦੇ 'ਚ ਇੱਕ ਵੀ ਬੌਣਾ ਰੋਗ ਨਹੀਂ। ਉਹ ਇਹ ਜਿਹੜਾ ਯੂਨੀਵਰਸਿਟੀ ਵਾਲਾ ਬੀਜ ਹੈ, ਉਹ ਸਾਰੇ ਦਾ ਸਾਰਾ ਖਰਾਬ ਹੈ ਜੀ।
ਇਹ ਡਿਪਾਰਟਮੈਂਟ ਵਾਲਿਆਂ ਨੂੰ ਤੁਸੀਂ ਕੋਈ ਗੱਲ ਕਰੀ ਇਹਨਾਂ ਦੱਸਿਆ ਹੈ
ਡਿਪਾਰਟਮੈਂਟ ਵਾਲੇ ਕੇਵੀਕੇ ਵਾਲੇ ਵੀ ਆ ਗਏ ਜੀ ਉਸ ਦਿਨ। ਇਹਨਾਂ ਨੂੰ ਜਿਹੜੇ ਆਪਣੇ ਬਡਾਲੀ ਹੈ ਖੇਤੀਬਾੜੀ ਯੂਨੀਵਰਸਿਟੀ ਵਾਲੇ ਨੇ, ਉਹ ਆਏ ਜੀ। ਉਹ ਕਹਿੰਦੇ ਅਸੀਂ ਸੈਂਟਰ ਦੀ ਟੀਮ ਮੰਗਾਈ ਹੈ। ਉਹ ਇੱਥੇ ਆ ਕੇ ਸੈਂਟਰ ਦੀ ਟੀਮ ਕਹਿੰਦੀ ਕਿਸਾਨ ਨਾਲੋਂ ਵੱਧ ਸਿਆਣੇ ਅਸੀਂ ਨਹੀਂ ਹੈਗੇ, ਜੋ ਮੁੱਦਾ ਜੋ ਤੁਸੀਂ ਆਪਣੇ ਬਿਹੇਵ ਤੇ ਤੁਸੀਂ ਜੋ ਇਹਦਾ ਕਰਨਾ ਚਾਹੁੰਦੇ ਹੋ ਕਰ ਦਿਓ, ਕਿਉਂਕਿ ਸਾਡੇ ਕੋਲ ਇਹਦਾ ਕੋਈ ਹੱਲ ਨਹੀਂ ਹੈ। ਮੈਂ ਕਿਹਾ ਜੀ ਮੈਡਮ ਤੁਸੀਂ ਇਦਾਂ ਕਰੋ, ਸਾਡਾ ਜੀ ਅੱਠ ਕਿੱਲਿਆਂ ਦਾ ਨੁਕਸਾਨ ਹੈ।
ਕਿੰਨਾ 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 ਕੁ ਨੁਕਸਾਨ ਹੋਇਆ ਤੁਹਾਡਾ? ਕਿੰਨੇ ਕੁ ਜਿਹੜਾ ਜ਼ਮੀਨ ਤੁਹਾਡੇ ਕੋਲ ਆਪਣੀ ਘਰ ਦੀ ਹੈ ਜਾਂ
ਇਹ ਪਚਵੰਜਾ ਹਜ਼ਾਰ ਨੂੰ ਸਾਡੇ ਕੋਲ ਠੇਕੇ ਤੇ ਜ਼ਮੀਨ ਹੈ, ਪੰਦਰਾਂ ਹਜ਼ਾਰ ਰੁਪਏ ਅਸੀਂ ਇਹਦੇ ਤੇ ਖਰਚਾ ਕਰ ਲਿਆ। ਹੁਣ ਜਿਹੜੀ ਅੱਗੇ ਨਵੀਂ ਲਾਉਣੀ ਹੈ, ਪੰਦਰਾਂ ਹਜ਼ਾਰ ਰੁਪਏ ਉਹਦੇ ਤੇ ਖਰਚਾ, ਤੀਹ ਹਜ਼ਾਰ ਰੁਪਏ ਖਰਚਾ ਖਰਚਾ ਆ ਗਿਆ ਜੀ ਜ਼ਮੀਨ ਤੇ।
ਤੀਹ ਹਜ਼ਾਰ ਰੁਪਏ
ਉਸ ਤੋਂ ਬਾਅਦ ਜਿਹੜੀ ਨਿਕਲਣੀ ਉਹ ਤਾਂ ਪਰਮਾਤਮਾ ਦੇ ਹੱਥ ਤੇ ਹੈ। ਜਦੋਂ ਕਿ ਕੇਵੀਕੇ ਕੇਵੀਕੇ ਵਾਲੇ ਆਏ ਜੀ ਮੈਡਮ, ਉਹ ਕਹਿੰਦੇ ਸਾਨੂੰ ਤਨਖਾਹਾਂ ਚਾਹੇ ਮਿਲਦੀਆਂ, ਅਸੀਂ ਏਸੀਆਂ 'ਚ ਬੈਠੇ ਆਂ, ਪਰ ਇਹ ਬੂਟਿਆਂ ਬਾਰੇ ਸਾਨੂੰ ਕੋਈ ਨੌਲੇਜ ਨਹੀਂ ਹੈ।
ਸੱਤ ਲੱਖ ਦਾ ਖਰਚ ਨੁਕਸਾਨ ਹੋ ਗਿਆ।
ਜਦੋਂ ਦੋ ਹਜ਼ਾਰ ਬਾਈ 'ਚ ਆਈ, ਦੋ ਹਜ਼ਾਰ ਬਾਈ ਤੋਂ ਲੈ ਕੇ ਦੋ ਹਜ਼ਾਰ ਪੱਚੀ ਤੱਕ ਕੀ ਤੁਸੀਂ ਸੁੱਤੇ ਪਏ ਹੋ? ਤੁਹਾਨੂੰ ਇਹ ਚੀਜ਼ ਦਾ ਪਤਾ ਹੀ ਨਹੀਂ ਵੀ ਅਸੀਂ ਇਹ ਚੀਜ਼ ਦਾ ਕੋਈ ਹੱਲ ਕੱਢੀਏ ਜਾਂ ਨਾ ਕੱਢੀਏ। ਸਿਰਫ ਕਿਉਂ ਤੁਸੀਂ ਇੱਕ ਕਿਸਾਨੀ ਨੂੰ ਮਾਰਨ ਤੇ ਹੀ ਲੱਗੇ ਹੋ? ਇੱਕ ਸਿਰਫ ਇਹੀ ਸੋਚ ਹੈ ਮਨ 'ਚ, ਅਗਰ ਕੋਈ ਵਾਇਰਸ ਜਾਊਗਾ, ਅਸੀਂ ਪਹਿਲਾਂ ਹੀ ਨੀਤੀ ਇਹ ਬਣਾਈ ਹੈ ਵੀ ਅਸੀਂ ਝੋਨਾ ਘੱਟ ਚੱਕਣਾ। ਸਾਨੂੰ ਪਹਿਲਾਂ ਹੀ ਦੱਸ ਦਿਓ ਜੀ, ਝੋਨਾ ਲਾਓ ਹੀ ਘੱਟ। ਝੋਨਾ ਸਾਡੇ ਕੋਲੋਂ ਪੂਰਾ ਲਵਾ ਰਹੇ ਹੋ, ਵਾਇਰਸ ਸਾਡੇ ਇੱਕ ਖੇਤ ਦੇ ਵਿੱਚ ਕਿੱਲੇ ਦੇ ਵਿੱਚ ਅੱਧੇ ਕਿੱਲੇ ਦਾ ਝਾੜ ਹੈ, ਆਟੋਮੈਟਿਕ ਜੀ ਝਾੜ ਘਟ ਗਿਆ, ਉਹਨਾਂ ਨੂੰ ਚੱਕਣ ਚ ਮੌਜ ਹੈ। ਸਾਡੇ ਕੋਲ ਤਾਂ ਜੀ ਜਿੱਥੇ ਤੀਹ ਕੁਆਂਟਲ ਝਾੜ ਆਉਣਾ ਸੀ, ਉੱਥੇ ਪੰਦਰਾਂ ਕੁਆਂਟਲ ਜੀਰੀ ਜਾ ਰਹੀ ਹੈ। ਸਰਕਾਰ ਤਾਂ ਕਹੂਗੀ ਕਹੂਗੀ ਸਾਡੇ ਕੋਲੇ
ਇਸ ਸਮੇਂ ਹੁਣ ਲੇਬਰ ਦੀ ਵੀ ਮ, ਸਮੱਸਿਆ ਤੇ
ਇੱਕ ਮਿੰਟ
ਇਹ ਇਹ
ਬੀਜ ਦੀ ਵੀ ਸਮੱਸਿਆ।
ਖੜ ਜਾਓ।
ਜੀ ਮੈਂ ਧਰਮਿੰਦਰ ਸਿੰਘ, ਪਿੰਡ ਮੱਠੀ। ਅਸੀਂ ਵੀ ਬੀਜ ਇਹਦੇ ਯੂਨੀਵਰਸਿਟੀ ਚੋਂ ਲਾਈਨਾਂ 'ਚ ਲੱਗ ਕੇ ਲਿਆਂਦੇ ਸੀਗੇ। ਤਕਰੀਬਨ ਮੇਰੇ ਕੋਲ ਅੱਠ ਕਿੱਲੇ ਜ਼ਮੀਨ ਹੈ ਠੇਕੇ ਤੇ, ਤੇ ਅੱਠ ਦੇ ਅੱਠ ਕਿੱਲੇ ਬੀਜ ਮੇਰੇ ਇਕੱਤੀ ਤੇ ਬੱਤੀ ਦੋ ਬੀਜ ਲਾਏ ਸੀ, ਦੋ ਦੇ ਦੋਏ ਖਰਾਬ ਹੋ ਗਏ। ਤੇ ਬਾਕੀ ਮੈਂ ਲੁਧਿਆਣਾ ਯੂਨੀਵਰਸਿਟੀ ਦੇ ਕਲੱਬ ਦਾ ਮੈਂਬਰ ਵੀ ਆ। ਅਸੀਂ ਭਰੋਸਾ ਕਰਕੇ ਉੱਥੋਂ ਬੀਜ ਲਏ, ਪਰ ਸਾਨੂੰ ਉਹਦਾ ਇੱਕ ਪਰਸੈਂਟ ਵੀ ਫਾਇਦਾ ਨਹੀਂ ਹੋਇਆ, ਲੋਸ ਜ਼ਿਆਦਾ ਹੋ ਗਿਆ ਇਸ ਚੀਜ਼ ਦਾ।
ਕਿੰਨੀ ਜ਼ਮੀਨ ਹੈ ਤੁਹਾਡੇ ਕੋਲ ਠੇਕੇ ਤੇ ਲਈ ਵੀ ਹੈ?
ਮੇਰੇ ਕੋਲ ਸੱਠ ਕਿੱਲੇ ਜੀ।
ਨਾ, ਠੇਕੇ ਤੇ ਇੰਨਾ ਨੁਕਸਾਨ ਹੋ ਗਿਆ?
ਠੇਕੇ ਤੇ ਨਹੀਂ, ਸਾਰੇ। ਨੁਕਸਾਨ ਬਹੁਤ ਜ਼ਿਆਦਾ ਹੋ ਗਿਆ ਜੀ।
ਤੁਹਾਡੇ ਪਿੰਡ 'ਚ ਕਿੰਨੇ ਕੁ ਲੋਕਾਂ ਦਾ ਨੁਕਸਾਨ ਹੋਇਆ?
ਤਕਰੀਬਨ ਮੰਨ ਕੇ ਚਲੋ ਜਿੰਨਿਆਂ ਨੇ
ਪੰਜਾਹ ਪਰਸੈਂਟ ਤੋਂ ਸੱਠ ਪਰਸੈਂਟ ਨੁਕਸਾਨ ਹੈ ਜੀ। ਜਿਹੜੇ ਜਿਹੜੇ ਬੰਦੇ ਨੇ ਵੀ ਇੱਕ ਸੌ ਛੱਬੀ, ਇੱਕ ਸੌ ਅਠਾਈ, ਇੱਕ ਸੌ ਇਕੱਤੀ, ਇੱਕ ਸੌ ਬੱਤੀ, ਇੱਕ ਸੌ ਉਨੱਤੀ ਪੀ ਆਰ ਵੈਰਾਈਟੀਆਂ ਜਿਹੜੇ ਜਿਹੜੇ ਬੰਦੇ ਨੇ ਵੀ ਲਾਈਆਂ ਨੇ, ਉਹ ਸਾਰੇ ਦੇ ਸਾਰੇ ਨੁਕਸਾਨੇ ਗਏ ਜੀ।
ਸਾਰੀਆਂ ਖਰਾਬ ਨੇ।
ਯੂਨੀਵਰਸਿਟੀ ਤੋਂ ਲਿਆ?
ਹਾਂ, ਜਿਹੜੀਆਂ
ਯੂਨੀਵਰਸਿਟੀ ਵਾਲੀਆਂ ਵੈਰਾਈਟੀਆਂ ਜਿਹੜੀਆਂ ਵੀ ਨੇ, ਜਿਹੜੇ ਬੰਦਿਆਂ ਕੋਲ ਇੱਕ ਸੌ ਦਸ ਹੈ ਜੀ, ਉਹਦੇ 'ਚ ਇੱਕ ਵੀ ਬੂਟਾ ਨਹੀਂ।
ਨਹੀਂ, ਪੁਰਾ- ਜਿਨ੍ਹਾਂ ਨੇ ਘਰ ਦਾ ਬੀਜ ਬੀਜਿਆ ਉਹਨਾਂ ਦਾ?
ਜਿਨ੍ਹਾਂ ਦਾ ਘਰ ਦਾ ਬੀਜ ਹੈ ਜੀ, ਉਹਨਾਂ 'ਚ ਕੋਈ ਪ੍ਰੋਬਲਮ ਨਹੀਂ ਹੈ। ਨਾਲ ਨਾਲ ਲੱਗਦੇ ਖੇਤਾਂ 'ਚ ਵੀ ਜਿਨ੍ਹਾਂ ਦਾ ਘਰ ਦਾ ਬੀਜ ਹੈ, ਉਹਦੇ 'ਚ ਕੋਈ ਪ੍ਰੋਬਲਮ ਨਹੀਂ, ਜਿਹੜਾ ਯੂਨੀਵਰਸਿਟੀ ਵਾਲਾ ਬੀਜ ਹੈ, ਉਹਦੇ 'ਚ ਪ੍ਰੋਬਲਮ।
ਸਿਰਫ ਯੂਨੀਵਰਸਿਟੀ ਦੇ ਬੀਜਾਂ 'ਚ ਆ ਰਹੇ।
ਅੱਜ ਦਸ ਬੰਦੇ ਖੜੇ ਨੇ, ਦਸ ਦੇ ਦਸ ਬੰਦਿਆਂ ਨੇ ਕਿਸੇ ਨੇ ਇਹਨਾਂ ਨੇ ਇੱਕ ਸੌ ਬੱਤੀ ਲਿਆ ਹੋਇਆ, ਇਹਨਾਂ ਨੇ ਇੱਕ ਸੌ ਅਠਾਈ ਲਿਆ ਹੋਇਆ, ਇਹਨਾਂ ਨੇ ਇੱਕ ਸੌ ਅਠਾਈ ਲਿਆ ਹੋਇਆ। ਇੱਥੇ ਵੀਰ ਇਹਨਾਂ ਨੇ ਇਹਨਾਂ ਨੇ ਇੱਕ ਸੌ ਬੱਤੀ, ਢਾਈ ਕਿੱਲੇ ਇਹਨਾਂ ਦਾ ਘਰ ਦਾ ਵਾਹਣ ਹੈ, ਢਾਈ ਦੇ ਢਾਈ ਕਿੱਲੇ ਹੀ ਖਰਾਬ ਨੇ ਜੀ। ਜਿਹਦੇ ਚੋਂ ਪੰਜਾਹ ਪਰਸੈਂਟ ਜੇ ਕਹੀਏ ਨਾ ਵੀ ਪੰਜਾਹ ਪਰਸੈਂਟ ਬਹੁਤ ਜ਼ਿਆਦਾ, ਵੀਹ ਪਰਸੈਂਟ ਦਾ ਇਹਨਾਂ ਨੂੰ ਲੱਗ ਰਿਹਾ ਵੀ ਵੀਹ ਪਰਸੈਂਟ ਸਾਡਾ ਝਾੜ ਰਹੂਗਾ। ਹੁਣ ਇਹ ਦੱਸੋ ਕਿੱਥੇ ਜਾਣ?
ਬਾਕੀ ਸਰਕਾਰ ਕਹਿੰਦੀ ਸੀ ਅਸੀਂ ਮੁਆਵਜ਼ਾ ਦੇਵਾਂਗੇ, ਅਜੇ ਤੱਕ ਸਾਨੂੰ ਕੋਈ ਕੋਈ ਮੁਆਵਜ਼ਾ ਨਹੀਂ ਮਿਲਿਆ। ਕੋਈ ਅਜੇ ਤੱਕ ਕੋਈ
ਕੋਈ ਸਰਕਾਰੀ ਅਧਿਕਾਰੀ ਨਹੀਂ ਆਇਆ ਜੀ, ਕੋਈ
ਸਰਕਾਰੀ
ਕੋਈ ਕੋਈ
ਹਲਕਾ ਵਿਧਾਇਕ ਨਹੀਂ ਆਇਆ,
ਅਧਿਕਾਰੀ ਨਹੀਂ ਕੋਈ ਆਇਆ ਹਲੇ
ਸਹੂਲਤ ਨਹੀਂ ਸਾਨੂੰ ਮਿਲੀ ਆ ਅਜੇ
ਕਿਸੇ
ਤੱਕ ਦੇਖਣ ਜੀ।
ਤੱਕ ਮਿਲੀ।
ਨੇ ਵੀ ਆਣ ਕੇ ਕੋਈ ਗੱਲਬਾਤ ਨਹੀਂ ਸੁਣੀ ਕਿਸਾਨਾਂ ਦੀ।
ਬਾਕੀ ਗੱਲ ਆਇਆ ਕਿ ਜੇ ਸਰਕਾਰੀ ਅਫਸਰ ਦੀ ਦੋ ਮਹੀਨੇ ਤਨਖਾਹ ਲੇਟ ਹੋ ਜੇ, ਅਗਲਾ ਹੜਤਾਲ ਤੇ ਚਲੇ ਜਾਂਦਾ। ਅਸੀਂ ਦੱਸੋ ਕਿੱਥੇ ਜਾਈਏ? ਸਾਡੇ ਤਾਂ ਛੇ ਮਹੀਨੇ ਰੁਲ ਗਏ।
ਆਹ ਸਮੇਂ ਦੇ ਵਿੱਚ ਹੁਣ ਜਦੋਂ ਲੇਬਰ ਨਹੀਂ ਹੈਗੀ, ਪਨੀਰੀ ਨਹੀਂ ਹੈਗੀ ਜੀ।
ਸਾਡੇ ਕੋਲ ਲੇਬਰ ਹੈ ਨਹੀਂ ਗੀ। ਉਸ ਤੋਂ ਬਾਅਦ ਸਾਡਾ ਏਰੀਆ ਜਿਹੜਾ ਫਲੱਡ ਜ਼ੋਨ ਦਾ ਏਰੀਆ, ਪਿੱਛੇ
ਹੁਣ ਲੇਬਰ ਮਹਿੰਗੀ ਮਿਲਣੀ ਹੈ।
ਵੀਰ ਜੀ, ਇਹ ਸੁੱਕੇ ਕੱਦੂ 'ਚ ਚਲਾਉਣਾ ਟਰੈਕਟਰ ਸੌਖਾ ਹੈ, ਸੁੱਕੇ ਵਾਹਣ 'ਚ।
ਭਰ ਕੇ ਬਰਸਾਤ ਪੈ ਗਈ,
ਹੁਣ ਆ ਸਵੇਰ ਦਾ ਸਾਰੇ ਬੰਦੇ ਗਵਾਹ ਖੜੇ ਨੇ, ਸਵੇਰ ਦਾ ਟਰੈਕਟਰ ਚੱਲ ਰਿਹਾ, ਦੋ ਕਿੱਲਿਆਂ 'ਚ ਟਰੈਕਟਰ ਤੁਰਨ ਦਾ ਨਾਂ ਨਹੀਂ ਲੈ ਰਿਹਾ, ਟੈਂਕੀ ਤੇਲ ਦੀ ਖਾ ਗਿਆ।
ਟੈਂਕੀ ਤੇਲ ਦੀ ਹੋ
ਦੇਖੋ,
ਸੱਠ ਲੀਟਰ ਤੇਲ ਪੈਂਦਾ, ਛੇ ਹਜ਼ਾਰ ਦਾ ਲਾ ਲਓ ਹਿਸਾਬ ਵੀ ਇਹ ਕਿੱਲੇ ਡੇਢ ਕਿੱਲੇ 'ਚ ਖਾ ਗਿਆ। ਹਲੇ ਕੱਦੂ ਹੋਇਆ ਨਹੀਂ ਹੈਗਾ, ਹਲੇ ਅੱਧਾ ਨਹੀਂ ਹੋਇਆ ਹੈ।
ਇਹ ਇਹ ਜਿਹੜੇ ਜਿੰਨੇ ਜਿੰਨੇ ਵੀ ਮੱਠੀ ਦੇ ਇੱਥੇ ਆਲੇ ਦੁਆਲੇ ਜਿਹੜੇ ਕਿਸਾਨਾਂ ਦਾ ਨੁਕਸਾਨ ਹੋਇਆ, ਉਹ ਕਿਸਾਨਾਂ ਦਾ ਦੇਖੋ ਅੱਜ ਮੁੱਖ ਮੰਤਰੀ ਸਾਹਿਬ ਨੂੰ ਇਹ ਸਵਾਲ ਹੈ, ਹਰ ਯੂਨੀਵਰਸਿਟੀ ਦੇ ਜਿਹੜੇ ਮਾਹਰ ਨੇ ਉਹਨਾਂ ਨੂੰ ਵੀ ਸਵਾਲ ਹੈ, ਔਰ ਖਾਸ ਤੌਰ ਤੇ ਖੇਤੀ ਮੰਤਰੀ ਮੁੰਡੀਆਂ ਸਾਹਿਬ ਨੂੰ ਇਹ ਸਵਾਲ ਹੈ ਵੀ ਆਹ ਕਿੱਥੇ ਨੂੰ ਜਾਣ।
ਹਲੇ ਇੰਨਾ ਕੱਦੂ ਦੁਬਾਰਾ।
ਆਹ ਤੁਹਾਡੇ ਯੂਨੀਵਰਸਿਟੀ ਦੇ ਬਿੱਲ, ਉੱਥੋਂ ਬੀਜ ਲਿਆ, ਪਰ ਫਿਰ ਵੀ ਅੱਜ ਦੇਖੋ ਤੁਸੀਂ ਕਿੱਡਾ ਵੱਡਾ ਨੁਕਸਾਨ ਪੰਜਾਬ ਦੇ ਵਿੱਚ ਹੋ ਰਿਹਾ। ਔਰ ਖਾਸ ਕਰਕੇ ਅਸੀਂ ਫਤਿਹਗੜ੍ਹ ਜ਼ਿਲ੍ਹੇ ਦੇ ਵਿੱਚ ਖੜੇ ਹਾਂ, ਜਿੱਥੇ ਕਿਸਾਨ ਉੱਜੜ ਗਏ, ਠੇਕਿਆਂ ਤੇ ਜ਼ਮੀਨਾਂ ਲੈ ਕੇ ਕਿੰਨੇ ਕਿੰਨੇ ਖਰਚੇ ਕਰਕੇ ਇਹ ਕਿੱਥੇ ਨੂੰ ਜਾਣਗੇ? ਇਹਨਾਂ ਕੋਲ ਕੋਈ ਰਸਤਾ ਹੀ ਨਹੀਂ ਹੈ। ਅੱਜ ਇਹਨਾਂ ਨੂੰ ਤਾਂ ਹੀ ਕਿਸਾਨ ਗਲ ਫਰਾਹੇ ਲੈ ਰਿਹਾ ਜਦੋਂ ਕੋਈ ਹੱਲੇ ਨਹੀਂ ਹੈ। ਕਿੱਥੇ ਨੇ ਤੁਹਾਡੇ ਮਾਹਰ, ਜਿਹੜੇ ਮਾਹਰ ਲੱਖ ਲੱਖ ਡੇਢ ਡੇਢ ਲੱਖ ਦੀਆਂ ਤਨਖਾਹਾਂ ਲੈ ਰਹੇ ਨੇ? ਅੱਜ ਕਿਉਂ ਨਹੀਂ ਉਹ ਬਿਮਾਰੀਆਂ ਦਾ ਅੱਜ ਤੱਕ ਉਹਨਾਂ ਨੇ ਹੱਲ ਨਿਕਲਿਆ? ਔਰ ਯੂਨੀਵਰਸਿਟੀ ਦਾ ਬੀਜ, ਯੂਨੀਵਰਸਿਟੀ ਦੇ ਬੀਜ ਨੂੰ ਹੀ ਪ੍ਰੋਬਲਮ ਹੈ। ਮੈਂ ਤਾਂ ਲੋਕਾਂ ਨੂੰ, ਸਾਰੇ ਕਿਸਾਨਾਂ ਨੂੰ, ਇਹ ਜਿੰਨੇ ਵੀ ਕਿਸਾਨ ਉਹਨਾਂ ਨੂੰ ਸੁਝਾਅ ਦੇਣਾ ਚਾਹੁੰਦਾ ਵੀ ਹੁਣ ਤਾਂ ਭਰੋਸਾ ਉੱਠਣ ਵਾਲੀ ਗੱਲ ਹੋ ਗਈ। ਐਗਰੀਕਲਚਰ ਯੂਨੀਵਰਸਿਟੀ ਤੋਂ ਭਰੋਸਾ ਉੱਠ ਗਿਆ, ਪੰਜਾਬ ਸਰਕਾਰ ਤੋਂ ਭਰੋਸਾ ਉੱਠ ਗਿਆ। ਔਰ ਜਿਹੜਾ ਮੁੱਖ ਮੰਤਰੀ ਇਹ ਗੱਲਾਂ ਕਰਦਾ ਸੀ ਵੀ ਮੈਂ ਮੁਰਗੀ ਤੱਕ ਦਾ ਮੁਆਵਜ਼ਾ ਦਊਂਗਾ, ਜਿਹੜਾ ਕਹਿੰਦਾ ਗਰਦਾਵਰੀ ਬਾਅਦ ਚ ਹੋਊਗੀ, ਪਹਿਲਾਂ ਮੁਆਵਜ਼ਾ ਮਿਲੂਗਾ, ਅੱਜ ਫਤਿਹਗੜ੍ਹ ਸਾਹਿਬ ਦੇ ਵਿੱਚ ਗੋਡੇ ਗੋਡੇ ਜੀਰੀ, ਡੇਢ ਡੇਢ ਦੋ ਦੋ ਮਹੀਨੇ ਦੀ ਜੀਰੀ ਜਦੋਂ ਖਰਾਬ ਹੋ ਗਈ, ਉਹ ਜੀਰੀ ਕਿਸਾਨਾਂ ਨੂੰ ਵਾਹੁਣੀ ਪੈ ਰਹੀ ਹੈ, ਕਿੱਥੇ ਨੂੰ ਜਾਣ?
ਆਹ ਦੇਖੋ ਜੀ, ਸੱਠ ਸੱਠ। ਆਹ ਵੇਖੋ ਜੀ।
ਔਰ ਕੋਈ ਸਰਕਾਰੀ ਨੁਮਾਇੰਦਾ, ਕੋਈ ਡੀਸੀ, ਕੋਈ ਇੱਥੇ ਜਿਹੜੇ ਚੁਣੇ ਹੋਏ ਨੁਮਾਇੰਦੇ ਨੇ, ਕਿਸੇ ਨੇ ਆ ਕੇ ਸਾਰ ਨਹੀਂ ਲਈ। ਚਾਹੇ ਕਿਸੇ ਦੀ ਇਲਾਕੇ ਦੇ ਵਿੱਚ ਸਾਡੇ ਇੱਥੇ ਕਣਕਾਂ ਸੜ ਗਈਆਂ, ਚਾਹੇ ਕਿਸੇ ਦਾ ਨਾੜ ਸੜ ਗਿਆ, ਚਾਹੇ ਜੀਰੀ ਤਬਾਹ ਤਬਾਹ ਹੋ ਗਈ, ਕਿਸੇ ਨੇ ਕਿਸੇ ਨੂੰ ਕੋਈ ਅੱਜ ਤੱਕ ਮੁਆਵਜ਼ਾ ਨਹੀਂ ਮਿਲਿਆ। ਸੋ ਅਸੀਂ ਸਰਕਾਰ ਨੂੰ ਇਹ ਕਹਿਣਾ ਚਾਹੁੰਦੇ ਹਾਂ ਵੀ ਤੁਹਾਡੇ ਜਿਹੜੀਆਂ ਕਮਿਟਮੈਂਟਾਂ ਨੇ, ਤੁਹਾਡੇ ਵਾਅਦੇ ਨੇ, ਤੁਸੀਂ ਕਿਸਾਨ ਨੂੰ ਉਜਾੜਨ ਉਜਾੜਨ ਲਈ ਮਥਿਆ ਹੋਇਆ। ਤੁਸੀਂ ਕਿਸਾਨ ਨੂੰ ਚਾਹੁੰਦੇ ਵੀ ਕਿਸਾਨ ਆਪਣੇ ਆਪੇ ਖੇਤੀ ਛੱਡ ਕੇ ਚਲੇ ਜਾਵੇ। ਜਿਵੇਂ ਦਾ ਅੱਜ ਪੀਆਰ, ਜਿੰਨੇ ਪੀਆਰ ਦੀਆਂ ਵੈਰਾਈਟੀਆਂ ਜਿੰਨੇ ਯੂਨੀਵਰਸਿਟੀਆਂ ਤੋਂ ਬੀਜ ਲਿਆ, ਉਹੀ ਬੀਜ ਅੱਜ ਪੰਜਾਬ ਦੇ ਵਿੱਚ ਉਹਨੇ ਉਹੀ ਬੀਜ ਖਰਾਬ ਹੋਇਆ, ਉਹੀ ਬੂਟੇ ਖਰਾਬ ਹੋ ਰਹੇ ਨੇ, ਉਹੀ ਝੋਨਾ ਲੱਗਿਆ ਹੋਇਆ ਖਰਾਬ ਹੋ ਰਿਹਾ। ਸੋ ਅਸੀਂ ਸਰਕਾਰ ਨੂੰ ਕਹਿਣਾ ਚਾਹੁੰਦੇ ਹਾਂ ਤੁਰੰਤ ਵੀ ਇਹਦਾ ਜਿੰਨਾ ਵੀ ਮੁਆਵਜ਼ਾ ਬਣਦਾ, ਘੱਟੋ ਘੱਟ ਸੱਠ ਹਜ਼ਾਰ ਰੁਪਏ ਏਕੜ ਇਹ ਜਿਹੜਾ ਕਿਸਾਨਾਂ ਨੂੰ ਮੁਆਵਜ਼ਾ ਮਿਲਣਾ ਚਾਹੀਦਾ। ਔਰ ਜਿੱਥੇ ਕਿਤੇ ਅਣਗਹਿਲੀ ਹੋਈ, ਆਹ ਬਿੱਲ ਨੇ ਸਾਡੇ ਕੋਲ ਪੱਕੇ, ਜਿਹਨੇ ਅਣਗਹਿਲੀ ਕਰੀ, ਜਿੱਥੇ ਕਿਸੇ ਡਿਪਾਰਟਮੈਂਟ ਦੇ ਜਿਹੜੇ ਇਸ ਡਿਪਾਰਟਮੈਂਟ ਦੇ ਹੈੱਡ ਨੇ, ਉਹਨਾਂ ਦੀ ਇਨਕੁਆਇਰੀ ਹੋਣੀ ਚਾਹੀਦੀ ਆ ਵੀ ਕਿਉਂ ਬੀਜ ਇਹ ਖਰਾਬ ਨਿਕਲਿਆ, ਕਿ ਸਰਕਾਰ ਦੀ ਮਿਲੀ ਭੁਗਤ ਆ, ਜਾਣਬੁੱਝ ਕੇ ਖਰਾਬ ਕਰਿਆ ਜਾਂ ਉਹਨਾਂ ਦੀ ਕੋਈ ਗਲਤੀ ਆ। ਇਹ ਨੁਕਸਾਨ ਅੱਜ ਕਿਸਾਨ, ਆਮ ਕਿਸਾਨ ਜਿਹੜਾ ਉਹਨੂੰ ਝੱਲਣਾ ਪੈ ਰਿਹਾ। ਇਹਨਾਂ ਦੇ ਇੰਨੀਆਂ ਵੱਡੀਆਂ ਉਮੀਦਾਂ, ਇੰਨੀਆਂ ਵੱਡੀਆਂ ਆਸਾਂ ਕਿੱਧਰ ਨੂੰ ਜਾਣਗੇ? ਹੁਣ ਤੋਂ ਕਿਹੜੀ ਵੈਰਾਈਟੀ ਲੱਗੂਗੀ, ਕਿੱਥੋਂ ਪਨੀਰੀ ਲੈ ਕੇ ਆਉਣਗੇ, ਕਿੱਥੋਂ ਲੇਬਰ ਲੈ ਕੇ ਆਉਣਗੇ? ਇਹ ਬੜੇ ਵੱਡੇ ਸਵਾਲ ਨੇ ਔਰ ਸਰਕਾਰ ਦੇ ਅੱਗੇ ਬੜਾ ਵੱਡਾ ਕਿਸਾਨਾਂ ਦਾ ਸਵਾਲ ਹੈ ਵੀ ਹੁਣ ਸਾਡੇ ਕੋਲ ਕੋਈ ਰਸਤਾ ਨਹੀਂ ਰਿਹਾ, ਸਾਡੇ ਕੋਲ ਬਿਲਕੁਲ ਰੌਲਾ ਪੈਣ ਤੋਂ ਬਿਨਾਂ ਕੋਈ ਹੱਲ ਨਹੀਂ, ਰੌਲਾ ਪਿਆ ਹੋਇਆ, ਸਾਡੀ ਕੋਈ ਸੁਣਵਾਈ ਨਹੀਂ। ਅਸੀਂ ਸਰਕਾਰ ਨੂੰ ਬੇਨਤੀ ਕਰਦੇ ਹਾਂ ਵੀ ਤੁਰੰਤ ਇਹਦਾ ਮੁਆਵਜ਼ਾ ਦਿਓ ਔਰ ਜਿਹੜਿਆਂ ਨੇ ਗਲਤੀ ਹੈ ਕਿਸੇ ਵੀ ਅਫਸਰ ਦੀ, ਉਹਨਾਂ ਤੇ ਜਿਹੜੀ ਇਮੀਡੀਏਟ ਕਾਰਵਾਈ ਹੋਣੀ ਚਾਹੀਦੀ ਹੈ। ਇਹ ਸਾਡੀ ਸਰਕਾਰ ਤੋਂ ਮੰਗ ਹੈ।
ਡੇਟ ਡੇਟ ਤੇ ਤਰੀਕ ਦੱਸ ਦਿਓ ਜੀ, ਮਹੀਨਾ ਦੱਸ ਦਿਓ ਜੀ, ਕਿਹੜੇ ਟਾਈਮ ਲਾ ਰਹੇ ਹਾਂ ਝੋਨਾ?
ਇਹ ਅੱਜ ਹਾਂ ਕਿੰਨੀ ਤਰੀਕ ਹੈ?
ਤਿੰਨ ਅਗਸਤ, ਤਿੰਨ ਅਗਸਤ ਨੂੰ ਅੱਜ ਕੱਦੂ ਕਰਨ ਲੱਗੇ ਆ, ਜਦੋਂ ਕਿ ਦੂਸਰੀਆਂ ਜੀਰੀਆਂ ਗੋਭ ਤੇ ਆ ਗਈਆਂ।
ਤਿੰਨ ਅਗਸਤ ਆ ਜੀ ਅੱਜ।
ਹਾਂ ਆ
ਤਿੰਨ ਅਗਸਤ।
ਤਿੰਨ ਅਗਸਤ, ਅੱਠਵਾਂ ਮਹੀਨਾ।
ਤੇ ਤਿੰਨ ਅਗਸਤ ਦੋ ਹਜ਼ਾਰ ਪੱਚੀ ਨੂੰ ਅੱਜ ਦੇਖੋ ਤੁਸੀਂ, ਜਦੋਂ ਜੀਰੀਆਂ ਗੋਭਾਂ ਦੇ ਵਿੱਚ ਆ ਗਈਆਂ, ਡੇਢ ਦੋ ਦੋ ਮਹੀਨੇ ਦੇ ਝੋਨਾ ਹੋ ਗਿਆ, ਉਸ ਸਮੇਂ ਅੱਜ ਕਿਸਾਨ ਨੂੰ ਮਜਬੂਰੀ ਬਸ ਆਹ ਜਿਹੜਾ ਖੇਤਾਂ 'ਚ ਟਰੈਕਟਰ ਫੇਰਨਾ ਪੈ ਰਿਹਾ, ਵਾਹੁਣਾ ਪੈ ਰਿਹਾ, ਰੂਟਾਵੇਟਰ ਤਵੀਆਂ ਚੱਲ ਕੇ ਆਪਣੀ ਫਸਲ ਨੂੰ ਆਪਣੇ ਹੱਥੀਂ ਪਾਲੀ ਹੋਈ ਨੂੰ ਵਾਹ ਰਿਹਾ। ਸਿਰਫ ਤੇ ਸਿਰਫ ਅਣਗਹਿਲੀ ਯੂਨੀਵਰਸਿਟੀ ਦੀ, ਪੰਜਾਬ ਸਰਕਾਰ ਦੀ ਅਣਗਹਿਲੀ ਦੇ ਕਾਰਨ ਅੱਜ ਜਿਹੜਾ ਖਮਿਆਜਾ ਪੰਜਾਬ ਦੇ ਕਿਸਾਨਾਂ ਨੂੰ ਝੱਲਣਾ ਪੈ ਰਿਹਾ। ਭਰੋਸਾ ਸਰਕਾਰ ਤੇ ਨਹੀਂ ਕਰੂ, ਹੋਰ ਕਿਹਦੇ ਭਰੋਸਾ ਕਰਨਗੇ? ਯੂਨੀਵਰਸਿਟੀ ਤੇ, ਜਿਹੜੀ ਐਗਰੀਕਲਚਰ ਯੂਨੀਵਰਸਿਟੀ ਆ, ਉਹ ਤੇ ਨਹੀਂ ਭਰੋਸਾ ਕਰੂ, ਹੋਰ ਕਿਹਤੇ ਕਰਨਗੇ? ਸੋ ਇਹ ਇਸ ਕਰਕੇ ਮੈਂ ਸਮਝਦਾ ਅੱਜ ਬੜਾ ਵੱਡਾ ਇਹ ਘਿਰ ਗਏ ਕਿਸਾਨ, ਕੋਈ ਰਸਤਾ ਨਹੀਂ ਰਿਹਾ ਕਿਸਾਨਾਂ ਕੋਲ। ਸਰਕਾਰ ਨੂੰ ਔਰ ਜਿਹੜੇ ਸਾਡੇ ਮੰਤਰੀ ਸਾਹਿਬ ਨੇ, ਉਹਨਾਂ ਨੂੰ ਤੁਰੰਤ ਆ ਕੇ ਫਤਿਹਗੜ੍ਹ ਜ਼ਿਲ੍ਹੇ ਦੇ ਔਰ ਜਿੱਥੇ ਜਿੱਥੇ ਪੰਜਾਬ 'ਚ ਨੁਕਸਾਨ ਹੋਇਆ, ਇਹਨਾਂ ਦੀ ਸਾਰ ਲੈਣੀ ਚਾਹੀਦੀ ਹੈ ਔਰ ਤੁਰੰਤ ਮੁਆਵਜ਼ਾ ਦੇਣਾ ਚਾਹੀਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਯੂਨੀਵਰਸਿਟੀਆਂ ਦੇ ਡਾਕਟਰ ਇੰਨੇ ਹੀ ਨਿਕੰਮੇ ਹੋ ਗਏ ਵੀ ਉਹਨਾਂ ਨੂੰ ਪਤਾ ਹੀ ਨਹੀਂ ਲੱਗਿਆ ਇਸ ਬਿਮਾਰੀ ਦਾ ਵੀ ਇਸ ਬਿਮਾਰੀ ਦਾ ਹੱਲ ਵੀ ਕੋਈ ਕੱਢ ਦਈਏ। ਹੁਣ ਜਿਹੜੇ ਖੇਤਾਂ 'ਚ ਬ- ਕੋਈ ਦਰਖਤ ਦੀ ਛਾਂ ਪੈਂਦੀ ਹੈ ਕਿਤੇ, ਮਤਲਬ ਕਿਸੇ ਕੰਧ ਕੁੰਧ ਦੀ ਛਾਂ ਪੈਂਦੀ ਹੈ, ਉਹ ਖੇਤਾਂ ਦੇ ਵਿੱਚ ਉਹ ਸਾਈਡ ਦੇ ਉੱਤੇ ਝੋਨਾ ਖਰਾਬ ਹੁੰਦਾ ਹੀ ਨਹੀਂ ਹੈਗਾ। ਉਹ ਝੋਨਾ ਜਿਹੜਾ ਪੂਰੀ ਗਰੋਥ ਕਰਦਾ ਏ। ਲਓ ਜੀ।